ਇਸ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਕਹਿੰਦੇ ਕੈਂਸਲ ਕਰ ਦਿੱਤਾ ਹੈ ਜਿਹੜਾ ਕਮਿਊਨਿਟੀ ਸੈਂਟਰ ਤੁਸੀਂ ਬੰਦ ਕਰਵਾਇਆ ਸੀ, ਬੁੱਕ ਕਰਵਾਇਆ ਸੀ, ਉਹ ਕਹਿੰਦੇ ਵੀ ਬੰਦ ਕਰੋ, ਪ੍ਰੋਗਰਾਮ ਹੋਣਾ ਨਹੀਂ ਹੈ।
ਹਾਂਜੀ, ਦੱਸੋ, ਤੁਹਾਡੀ ਹੁਕਮ ਕਰੋ ਜੀ, ਅਸੀਂ ਤਾਂ ਤੁਹਾਡਾ ਹੁਕਮ ਸੁਣ ਰਹੇ ਹਾਂ, ਬੇਨਤੀ ਵਾਲੀ ਤਾਂ ਗੱਲ ਹੀ ਨਹੀਂ।
ਤੇ ਉਹਨਾਂ ਨੂੰ ਇਹਨਾਂ ਲੈਟਰ ਕੱਢੀ ਗਈ ਹੈ, ਮੀਮੋ ਨੰਬਰ ਹੈਗਾ ਅਠਵੰਜਾ ਬਵੰਜਾ, ਵਿਸ਼ਾ ਹੈਗਾ ਬੀ ਆਰ ਐਸ ਨਗਰ ਬਲਾਕ ਆਈ ਵਿੱਚ ਕਮਿਊਨਿਟੀ ਸੈਂਟਰ ਦੀ ਮਿਤੀ ਇੱਕ ਦਸ ਪੱਚੀ ਦੀ ਬੁਕਿੰਗ ਕੈਂਸਲ ਕਰਨ ਸੰਬੰਧੀ।
ਇਹ ਹੋਣਾ ਹੀ ਨਹੀਂ ਜੀ।
ਨਾਲ ਗੱਲ ਕਰ ਲਓ। ਜੇ ਉਹ ਕਹਿੰਦੇ ਆ ਵੀ ਚਾਰ ਦਿਨ ਰੁਕ ਗਏ, ਸਕੀਮਾਂ ਆ ਜਾਣਗੀਆਂ ਚਾਰ ਸਵੇਲੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਸਾਨੂੰ ਗੱਲ।
ਹਾਂਜੀ ਹਾਂਜੀ ਅਸੀਂ ਇਹ ਤੁਸੀਂ ਪਹਿਲਾਂ ਦੇਖਣਾ ਸੀ ਜੀ ਜਿੱਦਣ ਬੁੱਕ ਕੀਤਾ।
ਇਹਦੇ ਬਾਰੇ ਤੁਹਾਡੀ ਕੀ ਖਿਆਲ ਹੈ?
ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਪੰਜਾਬ ਦੀਆਂ ਸਰਕਾਰ ਨੂੰ, ਬਾਕੀ ਦੂਜੀਆਂ ਧਿਰਾਂ ਨੂੰ ਵੀ ਇਹੋ ਜਿਹਾ ਡਰ ਪਿਆ ਕਿ ਆਉਣ ਵਾਲਾ ਸਮਾਂ ਜਿਹੜਾ ਇਸ ਪਾਰਟੀ ਦਾ, ਇਸ ਕਰਕੇ ਉਹਨਾਂ ਦੀਆਂ ਗਤੀਵਿਧੀਆਂ ਨੂੰ ਕਿਸੇ ਵੀ ਤਰੀਕੇ ਨਾਲ ਰੋਕਿਆ ਜਾਵੇ।
ਅਸੀਂ ਮਹਾਰਾਜ ਜੀ ਇਹ ਗੇਮ, ਇਹ ਜਿਹੜੀ ਤੁਹਾਡਾ ਸਿਸਟਮ ਹੈ ਨਾ, ਇਹਨੂੰ ਥੋੜਾ ਜਿਹਾ ਪਹਿਲਾਂ ਤੋਂ ਸਿਸਟਮ ਨੂੰ ਤੁਹਾਨੂੰ ਦੱਸਣਾ ਸੀ ਤੁਸੀਂ ਕਿ ਅਸੀਂ ਮੌਕੇ ਤੇ ਕੈਂਸਲ ਵੀ ਕਰ ਸਕਦੇ ਹਾਂ, ਅਸੀਂ ਨਾ ਕਰਦੇ।
ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਨਾਮ ਦੀ ਸੁਨਾਮੀ ਆਈ, ਲੋਕ ਨੇ ਲੋਕਾਂ ਨੇ ਬੜਾ ਪਿਆਰ ਦਿੱਤਾ। ਜਦੋਂ ਐਦਾਂ ਦੇ ਕਦੇ ਹੋਇਆ ਨਹੀਂ ਸੀ ਏਡੀ ਵੱਡੀ ਲੀਡ ਨਾਲ ਕੋਈ ਬੰਦਾ ਐਮਪੀ ਜਿੱਤਿਆ ਹੋਵੇ। ਪੰਜਾਬ ਦੇ ਵਿੱਚ ਉਹ ਅੰਮ੍ਰਿਤਪਾਲ ਦਾ ਰੁਤਬਾ ਬਣ ਗਿਆ ਕਿ ਪੂਰਾ ਉਹਨੂੰ ਵਰਲਡ ਜਾਣਨ ਲੱਗ ਗਿਆ।
ਪਤਾ ਨਹੀਂ ਇਹਨਾਂ ਦੇ ਕੀ, ਮੈਂ ਕਹਿੰਦਾ ਮੈਂ ਕਹਿੰਦਾ ਵੀ ਇਹ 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 ਤਾਂ ਸਾਨੂੰ ਇੰਨਾ ਧੱਕਾ ਯਾਰੋ, ਇਹ ਕੋਈ ਗੱਲ ਹੈ ਵੀ ਮੀਟਿੰਗ ਦਾ ਪ੍ਰਬੰਧ ਕਰ ਲਿਆ, ਸੁਨੇਹੇ ਲਾਤੇ, ਅਖਬਾਰਾਂ 'ਚ ਖਬਰਾਂ ਲਾਤੀਆਂ, ਟੀਵੀਆਂ 'ਚ ਆ ਗਿਆ, ਚੈਨਲਾਂ ਤੇ ਆ ਗਿਆ, ਤੇ ਹੁਣ ਸਾਨੂੰ ਐਨ ਮੌਕੇ ਤੇ ਆਣ ਕੇ ਕਹਿ ਰਹੇ ਆ ਤੁਸੀਂ ਬੰਦ ਕਰ ਦਿਓ ਜੀ।
ਉਹ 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 ਉਹਦੇ ਤਾਂ ਹਾਰਡ ਲਾਈਨਰ ਕਹਿਤਾ, ਅੱਤਵਾਦੀ ਕਹਿਤਾ, ਵੱਖਵਾਦੀ ਕਹਿਤਾ, ਪਰ ਲੋ ਸੰਗਤਾਂ ਨੇ ਕੀ ਕਿਹਾ?
ਪਰ ਉਹਨਾਂ ਨੂੰ ਲੱਗਦਾ ਕੁੱਟ ਲਿਆ, ਬਕਲਾਵੇ ਚ ਲਿਆ ਹੁਣ।
ਸੰਗਤਾਂ ਨੇ ਉਹਨਾਂ ਜਵਾਬ ਬੜੀ ਦਲੀਲ ਨਾਲ ਦੇਤਾ। ਉਹਨਾਂ ਨੇ ਪਹਿਲਾਂ ਕਹਿੰਦੇ ਉਹ ਐਮਪੀ ਖੜ ਨਹੀਂ ਸਕਦਾ, ਫਿਰ ਕਹਿੰਦੇ ਕਾਗਜ਼ ਰੱਦ ਹੋ ਜਾਣਗੇ।
ਤੁਸੀਂ ਮੈਨੂੰ ਇਹ ਦੱਸੋ, ਇਹਦਾ ਮਤਲਬ ਜੇ ਤੁਸੀਂ ਵਿਆਹ ਕੈਂਸਲ ਕਰਾ ਰਹੇ ਹੋ ਜਾਂ ਆ ਰੱਖਿਆ ਪ੍ਰੋਗਰਾਮ ਕੈਂਸਲ ਕਰਾ ਰਹੇ ਹੋ, ਇਹ ਤਾਂ ਤੁਸੀਂ ਤਾਂ ਬਹੁਤ ਵੱਡਾ ਗੁਨਾਹ ਕਰ ਰਹੇ ਹੋ। ਇਹ ਤਾਂ ਬਹੁਤ ਵੱਡਾ ਗੁਨਾਹ ਆ ਜਿਹੜਾ ਮਾਫ ਕਰਨ ਯੋਗ ਹੀ ਨਹੀਂ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਹੁਣ ਸੁਖਬੀਰ ਹੋਰੀ ਕਹਿੰਦੇ ਆ ਮੈਨੂੰ ਵੋਟਾਂ ਪਾ ਦਿਓ, ਹੈਂ, ਮੈਂ ਤੁਹਾਡਾ ਬੰਦੀ ਛੱਡ ਦੂੰ।
ਜੀ
ਕਹਿੰਦੇ ਮੈਨੂੰ ਮੁੱਖ ਮੰਤਰੀ ਬਣਾ ਦਿਓ, ਕਹਿੰਦਾ ਮੈਂ ਜੀ ਕਰਜ਼ਾ ਮਾਫ ਕਰ ਦੂੰ। ਕਹਿੰਦਾ ਮੈਨੂੰ ਵੋਟਾਂ ਪਾ ਦਿਓ, ਮੈਂ ਕਹਿੰਦਾ ਚਿੱਟੇ ਵਾਲੇ ਖਤਮ ਕਰ ਦੂੰ।
ਹੂੰ
ਕਿਹਾ ਨਾ, ਤੇ ਕੀ ਗੱਲ ਸਾਨੂੰ ਵੋਟਾਂ ਪਾ ਦਿਓ, ਅਸੀਂ ਨਹੀਂ ਕਰ ਸਕਦੇ?
ਕਿਆ ਹੁਣ ਸੰਗਤ ਤੋਂ ਤੁਰ ਪਈ ਹੈ ਜਿੱਥੋਂ?
ਬਿਲਕੁਲ ਜੀ, ਸੰਗਤ ਆ ਰਹੀ ਹੈ, ਸੰਗਤ ਦਾ ਹੁਣੇ ਪਹੁੰਚ ਰਹੀ ਹੈ ਇੱਥੇ ਸੰਗਤ।
ਨਹੀਂ, ਹੁਣ ਕੀ ਕੀ ਤੁਸੀਂ ਕੀ ਡਿਸੀਜਨ ਕੀ ਲਿਆ?
ਕਰਾਂਗੇ ਜੀ।
ਤੁਸੀਂ ਉਸ ਦੌਰ ਦੇ ਵਿੱਚ ਅੰਮ੍ਰਿਤਪਾਲ ਨੂੰ ਜਿਤਾਇਆ ਗਿਆ ਜਦੋਂ ਦਾਰੂ ਦੀਆਂ ਬੋਤਲਾਂ ਤੇ ਬੀੜੀਆਂ ਦੇ ਬੰਡਲਾਂ ਵਿੱਚ ਲੋਕ ਵੇਟਾਂ ਵੇਚ ਦਿੰਦੇ ਸੀ। ਅੱਜ ਉਹ ਦੌਰ ਹੈ ਕਿ ਅੰਮ੍ਰਿਤਪਾਲ ਜੀ ਇੰਨੇ ਕੁ ਜ਼ਿਆਦਾ ਵੱਡੇ ਮਾਰਜਨ ਦੇ ਨਾਲ ਜਿੱਤੇ ਸੀ, ਪਰ ਫਿਰ ਵੀ ਐਨਐਸਏ ਇਹਨਾਂ ਦੀ ਐਨਐਸਏ ਹਟਾਉਣ ਦਾ ਕੋਈ ਨਾਮ ਨਹੀਂ ਲੈ ਰਹੀ ਸਰਕਾਰ।
ਬਹੁਤ ਵੱਡੇ ਪੈਸੇ ਤੋਂ, ਬਹੁਤ ਵੱਡੀ ਗੁੰਡਾਗਰਦੀ ਤੋਂ ਬਿਨਾਂ ਨਹੀਂ ਜਿੱਤੀਆਂ ਜਾ ਸਕਦੀਆਂ, ਪਰ ਪੰਜਾਬ ਦੇ ਲੋਕਾਂ ਨੇ ਬਿਨਾਂ ਪੈਸਾ ਖਰਚਿਆਂ, ਬਿਨਾਂ ਕੋਈ ਨਸ਼ਾ, ਬਿਨਾਂ ਲੋਭ ਲਾਲਚ ਤੋਂ ਇਹ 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 ਜਿਹੜੀ ਇਲੈਕਸ਼ਨ ਉਹ ਉਹਨਾਂ ਨੇ ਜਿਤਾਈ। ਉਹ ਤੋਂ ਇੱਕ ਨਵੀਂ ਆਸ ਦੀ ਕਿਰਨ ਕਿ ਜਿਹੜੇ ਲੋਕਾਂ ਨੂੰ ਵੋਟਾਂ ਖਰੀਦ ਕੇ ਲੋਕਾਂ ਦੀਆਂ ਰਾਜ ਭਾਗ ਮਾਣਦੇ ਸੀ, ਉਹਨਾਂ ਵਾ ਉਹ ਉਹਨਾਂ ਨੂੰ ਇਹੋ ਫਿਕਰ ਪਿਆ ਹੋਇਆ।
ਹਾਂਜੀ, ਦੱਸੋ, ਤੁਹਾਡੀ ਹੁਕਮ ਕਰੋ ਜੀ, ਅਸੀਂ ਤਾਂ ਤੁਹਾਡਾ ਹੁਕਮ ਸੁਣ ਰਹੇ ਹਾਂ, ਬੇਨਤੀ ਵਾਲੀ ਤਾਂ ਗੱਲ ਹੀ ਨਹੀਂ। ਹਾਂ ਹਾਂ, ਕਿਹਦੀ? ਡੀਜੀਪੀ ਸਾਹਿਬ ਦੀ।
ਪਰ ਅਸੀਂ ਜੀ ਦੋ ਵਜੇ ਤੱਕ ਤੁਸੀਂ ਸਾਰਸ ਮੇਲਾ ਕਰੋ, ਚਾਹੇ ਦੁਸਹਿਰੇ ਦਾ ਮੇਲਾ ਕਰੋ, ਜੋ ਜੋ ਮਰਜ਼ੀ ਕਰੋ ਜੀ।
ਸਾਡੀ ਟੀਮਾਂ ਆ ਗਈਆਂ ਸਾਰੀਆਂ ਟੀਮਾਂ।
ਉਹ ਉਹ ਵੇਖੋ ਜੀ, ਇੱਥੇ ਸੰਗਤ ਆ ਰਹੀ ਹੈ ਜੀ। ਨਾ ਇਦਾਂ ਇਦਾਂ ਇਹ ਹੋਣਾ ਹੀ ਨਹੀਂਗਾ, ਇਹ ਹੋਣਾ ਹੀ ਨਹੀਂ ਜੀ।
ਇਹ ਹੈ, ਗੱਲ ਕਰ ਲਓ।
ਹਾਂਜੀ ਹਾਂਜੀ।
ਕਹਿੰਦੇ ਆ ਵੀ ਚਾਰ ਦਿਨ ਰੁਕ ਗਏ, ਟੀਮਾਂ ਆ ਜਾਣਗੀਆਂ ਸਾਰਸ ਮੇਲੇ, ਸਾਨੂੰ ਕੋਈ ਦਿੱਕਤ ਨਹੀਂ।
ਅਸੀਂ ਇਹ ਤੁਸੀਂ ਪਹਿਲਾਂ ਦੇਖਣਾ ਸੀ ਜੀ ਜਿੱਦਣ ਬੁੱਕ ਕੀਤਾ।
ਸਰ, ਉਹ ਪਹਿਲੇ ਕੀ ਦੇਖਣਾ?
ਇਹ ਹੋ- ਇਹ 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 ਬਾਊ ਜੀ ਹੋਣਾ ਹੀ ਨਹੀਂ। ਨਾ ਕਰ ਰਹੇ ਹੋ ਜਿਹੜੇ ਵਿਆਹ ਦਾ ਕਰ ਰਹੇ ਹੋ ਕੈਂਸਲ। ਜੇ ਤੁਸੀਂ ਵਿਆਹ ਦੇ ਪ੍ਰੋਗਰਾਮ ਕੈਂਸਲ ਕਰ ਰਹੇ ਹੋ, ਵਧੀਆ ਗੱਲ ਹੈ। ਨਹੀਂ ਨਹੀਂ, ਸਰਕਾਰ ਸਰਕਾਰ ਇੱਕ ਮਿੰਟ, ਸਰਕਾਰ ਦਾ ਕੰਮ ਆ, ਸਰਕਾਰ ਦਾ ਕੰਮ ਆ, government ਦਾ ਕੰਮ ਆ ਮਿੰਟ ਮਿੰਟ ਬਾਅਦ ਪਬਲਿਕ ਦੀ ਗੌਰ ਕਰਨਾ। ਤੁਸੀਂ ਤਾਂ ਹਰਾਸਮੈਂਟ ਕਰਨਾ ਸ਼ੁਰੂ ਕਰਤਾ। ਅਸੀਂ ਮਹਾਰਾਜ ਜੀ ਇਹ ਗੇਮ, ਇਹ ਜਿਹੜੀ ਤੁਹਾਡਾ ਸਿਸਟਮ ਹੈ ਨਾ, ਇਹਨੂੰ ਥੋੜਾ ਜਿਹਾ ਪਹਿਲਾਂ ਤੋਂ ਸਿਸਟਮ ਨੂੰ ਤੁਹਾਨੂੰ ਦੱਸਣਾ ਸੀ ਤੁਸੀਂ ਕਿ ਅਸੀਂ ਮੌਕੇ ਤੇ ਕੈਂਸਲ ਵੀ ਕਰ ਸਕਦੇ ਹਾਂ। ਅਸੀਂ ਨਾ ਕਰਦੇ। ਉਹ ਨਹੀਂ, ਚਿੱਠੀ ਵਾਲੇ ਨੂੰ ਕਹੋ ਜੀ ਅਸੀਂ ਹੁਣ ਜਿਹੜੀ ਬੁੱਕ ਕੀਤਾ ਉਹ ਕਿੱਦਾਂ ਹਟ ਜਾਣ। ਅਸੀਂ ਹੁਣ ਇੱਥੋਂ ਬੁੱਕ ਕੀਤਾ, ਅਸੀਂ ਕਿੱਦਾਂ ਇੱਥੋਂ ਚੱਲ ਜਾਈਏ, ਕਿੱਥੇ ਚੱਲ ਜਾਈਏ? ਤੁਸੀਂ ਇੱਕ ਕੰਮ ਕਰੋ ਜੀ, ਤੁਸੀਂ ਇੱਕ ਕੰਮ ਕਰੋ, ਅਸੀਂ ਇੱਥੋਂ ਚੱਲ ਜਾਂਦੇ ਹਾਂ, ਤੁਸੀਂ ਪੈਲਸ ਕਰੋ ਕੋਈ ਸਾਡਾ ਜਿਹੜਾ ਕੋਈ ਭਾਵੇਂ ਪੰਜਾਹ ਹਜ਼ਾਰ ਚ ਹੁੰਦਾ, ਲੱਖ ਚ ਹੁੰਦਾ, ਕਰਕੇ ਦਿਓ, ਅਸੀਂ ਚੱਲ ਜਾਂਦੇ ਹਾਂ ਉੱਥੇ। ਦੋ ਹਜ਼ਾਰ ਬੰਦਾ ਇੱਥੇ ਆਉਣਾ, ਤੁਸੀਂ ਸਾਨੂੰ ਦਬਕੇ ਮਾਰਨ ਲੱਗ ਗਏ ਹੋ ਵੀ ਇੱਥੋਂ ਜਾਓ ਜੀ। ਹੋਰ ਕੀ ਕਰ ਰਹੇ ਹੋ ਤੁਸੀਂ? ਕਹਿੰਦੇ ਮੈਂ ਗੇਟ ਬੰਦ ਕਰ ਦੇਣਾ ਗੇਟ। ਇਹ ਕੋਈ ਧੱਕਾ, ਇਹ ਸਿਸਟਮ ਕੀ ਆ? ਇਹ ਤੁਹਾਡੀ ਕਿਹੜੀ, ਮੈਨੂੰ ਤੁਸੀਂ ਇਹ ਤੁਸੀਂ ਇੱਥੇ ਜੇ ਬਹੁਤੀ ਗੱਲ ਹੈ ਨਾ, ਤੁਸੀਂ ਤੁਸੀਂ ਬਾਊ ਜੀ ਇੱਥੇ ਆ ਜਾਓ। ਇੱਥੇ ਜ਼ਿੰਮੇਵਾਰ ਬੰਦੇ ਆ, ਕੋਈ ਇੱਥੇ ਕਿਸੇ ਕੋਈ ਹੁੱਲੜਬਾਜ਼ ਬੰਦਾ ਨਹੀਂ। ਅਸੀਂ ਆਪਣੇ ਸਿਸਟਮ ਦੇ ਤਹਿਤ ਹੀ ਮੀਟਿੰਗ ਕਰਨੀ ਆ। ਤੁਸੀਂ ਮਹਾਰਾਜ ਜੀ ਤੁਹਾਡੇ ਤੁਹਾਡੇ ਵੱਲੋਂ ਬੁੱਕ ਅਸੀਂ ਬੁੱਕ ਕਰਾਇਆ, ਤੁਹਾਡੇ ਵੱਲੋਂ ਬੁ- ਅਸੀਂ ਦੋ ਵਜੇ ਤੋਂ ਬਾਅਦ ਤੁਹਾਡੀ ਕੈਂਸਲ ਆ, ਦੋ ਵਜੇ ਤੋਂ ਬਾਅਦ ਅਸੀਂ ਚਲੇ ਜਾਣਾ, ਉਦੋਂ ਕੈਂਸਲ ਕਰ ਦਿਓ, ਜੋ ਮਰਜ਼ੀ ਕਰ ਦਿਓ।
ਗੱਲ
ਗੱਲ ਅਸੀਂ ਇਹ ਸਾਡੇ ਅਬਜ਼ਰਵਰ ਸਾਹਿਬ ਨੇ ਜੀ, ਅਸੀਂ ਤਿੰਨ ਦਿਨ ਪਹਿਲਾਂ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੀ ਮੀਟਿੰਗ ਕਰਨੀ ਸੀ।
ਠੀਕ ਹੈ ਜੀ।
ਚਲੋ ਸਾਡੀ ਮੀਟਿੰਗ ਰੱਖੀ ਸੀ, ਜੋ ਜ਼ਿਲ੍ਹੇ ਪੱਧਰ ਦੀਆਂ ਮੀਟਿੰਗਾਂ ਰੱਖੀਆਂ, ਇੱਥੇ ਅਸੀਂ ਇਹ ਬੁੱਕ ਕਰ ਲਿਆ। ਇਹਨਾਂ ਦਾ ਜੋ ਸੇਵਾ ਆ ਇਹ ਗਿਆਰਾਂ ਹਜ਼ਾਰ, ਤੇਰਾਂ ਹਜ਼ਾਰ ਰੁਪਈਆ ਦਿੱਤਾ।
ਕਿੰਨੀ ਦਿੱਤੀ ਹੈ? ਪਰਚੀ ਪਰਚੀ ਦਿੱਤੀ ਤੁਹਾਨੂੰ?
ਆ ਪਰਚੀ ਸਾਡੇ ਕੋਲ ਹੈ ਜੀ। ਉਹ ਉਹ ਉਦੋਂ ਬਾਅਦ ਇਹਨਾਂ ਨੇ ਪਤਾ ਨਹੀਂ ਇਹਨਾਂ ਦੇ ਕੀ, ਮੈਂ ਕਹਿੰਦਾ ਮੈਂ ਕਹਿੰਦਾ ਵੀ ਇਹ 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 ਤਾਂ ਸਾਨੂੰ ਅਹ, ਇੰਨਾ ਧੱਕਾ ਯਾਰੋ, ਇਹ ਕੋਈ ਗੱਲ ਹੈ ਵੀ ਮੀਟਿੰਗ ਦਾ ਪ੍ਰਬੰਧ ਕਰ ਲਿਆ, ਸੁਨੇਹੇ ਲਾਤੇ, ਅਖਬਾਰਾਂ 'ਚ ਖਬਰਾਂ ਲਾਤੀਆਂ, ਟੀਵੀਆਂ 'ਚ ਆ ਗਿਆ, ਚੈਨਲਾਂ ਤੇ ਆ ਗਿਆ, ਤੇ ਹੁਣ ਸਾਨੂੰ ਐਨ ਮੌਕੇ ਤੇ ਆਣ ਕੇ ਕਹਿ ਰਹੇ ਆ ਤੁਸੀਂ ਬੰਦ ਕਰ ਦਿਓ ਜੀ, ਦਬਕੇ ਮਾਰ ਰਹੇ ਆ।
ਕਿਹੜੀ ਗੱਲ ਤੋਂ ਬੰਦ ਕਰ ਦੋ ਜੀ, ਤੁਸੀਂ ਪੁੱਛਿਆ ਨਹੀਂ?
ਕਹਿੰਦੇ ਜੀ ਸਾਨੂੰ ਚਿੱਠੀ ਆ ਗਈ, ਕੋਈ ਪਤਾ ਨਹੀਂ ਕਿਹਦੀ ਆ ਗਈ, ਸਾਨੂੰ ਤਾਂ ਹੁਣ ਪਤਾ ਨਹੀਂ ਕਿਹਦੀ ਚਿੱਠੀ ਇਹਨਾਂ ਨੂੰ ਆਈ ਆ।
ਤੁਸੀਂ ਚਿੱਠੀ ਪੜ੍ਹੀ?
ਨਹੀਂ ਜੀ, ਅਸੀਂ ਆਖਿਆ ਜੀ ਸਾਨੂੰ ਤੁਹਾਡੀ ਚਿੱਠੀ ਨਾਲ ਕੋਈ ਮਤਲਬ ਨਹੀਂ, ਜਦੋਂ ਬੁੱਕ ਕਰਨਾ ਸੀ ਉਦੋਂ ਸਾਨੂੰ ਮਨਾ ਕਰ ਦੇਣਾ ਸੀ।
ਬਿਲਕੁਲ ਨਹੀਂ।
ਯਾਰ ਉਹ ਸਾਡਾ ਆਹ ਚੌਥੇ ਦਿਨ, ਤਿੰਨ ਦਿਨ ਪਹਿਲਾਂ ਬੁੱਕ ਕਰਾਈ, ਕੋਈ ਫੋਨ ਨਹੀਂ ਆਇਆ ਜੀ।
ਹੁਣ ਕਿੰਨੇ ਕਿੰਨੇ ਚਿਰ ਬਾਅਦ ਮਨਾ ਕੀਤਾ ਇਹਨਾਂ ਨੇ ਬੁਕਿੰਗ ਤੋਂ? ਤਿੰਨ ਦਿਨ ਪਹਿਲਾਂ ਬੁਕਿੰਗ ਕਰਵਾਈ ਸੀ, ਤਿੰਨ ਦਿਨ ਤੱਕ ਕੋਈ ਫੋਨ ਕਾਲ ਮਨਾ ਕਰਨ,
ਆਹ ਤਾਂ ਹੁਣ ਕੀਤਾ ਇਹਨਾਂ ਹੁਣੇ ਹੀ।
ਤੇ ਹੁਣ ਉਹਨਾਂ ਵੱਲੋਂ ਕਿਹੜਾ ਬੰਦਾ ਤੁਹਾਨੂੰ ਮਨਾ ਕਰਨ ਵਾਸਤੇ ਆਇਆ ਹੈ?
ਕਹਿੰਦਾ ਜੀ ਮੈਂ ਉਹ ਕੋਈ ਬੋਲ ਰਿਹਾ, ਸੁਪਰਡੈਂਟ ਬੋਲ ਰਿਹਾ ਜਾਂ ਇਦਾਂ ਦਾ ਕੋਈ ਅਹੁਦਾ ਦੱਸ ਰਹੇ ਸੀ ਉਹ। ਮੈਂ ਕਿਹਾ ਜੀ ਤੁਸੀਂ ਠੀਕ ਹੈ, ਤੁਸੀਂ ਦਬਕੇ ਨਾ ਮਾਰੋ, ਕਿਉਂਕਿ ਉਹ ਬਾਤ ਹੀ ਇਸ ਢੰਗ ਨਾਲ ਕਰ ਰਹੇ ਸੀ ਜਿਵੇਂ ਵੀ ਮਤਲਬ ਸਾਨੂੰ ਡਰਾ ਰਹੇ ਹੋਣ।
ਓਕੇ,
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਸਿਸਟਮ ਹੈ ਇਹ ਬਹੁਤ ਮਾੜਾ ਹੈ।
ਹਾਂਜੀ ਜੀ।
ਚਾਹੇ ਡੀਸੀ ਸਾਹਿਬ ਨੇ ਵੀ ਉਹਨਾਂ ਨੂੰ ਕਿਹਾ। ਹੁਣ ਇੱਥੇ ਮੈਨੂੰ ਅੱਗੋਂ ਸੁਝਾਅ ਕੀ ਦੇ ਰਹੇ ਆ, ਕਹਿੰਦੇ ਅਸੀਂ ਜਿਹੜੇ ਵਿਆਹ ਰਖਾਏ ਸੀ ਨਾ ਜੀ ਵਿਆਹ, ਉਹ ਵੀ ਅਸੀਂ ਕੈਂਸਲ ਕਰਾਤੇ।
ਤੇ ਉਹਨਾਂ ਨੂੰ ਕੋਈ ਪ੍ਰੂਫ ਦਿਓ ਕਿਹੜੇ ਕੈਂਸਲ ਕੀਤੇ।
ਇੱਕ ਮਿੰਟ, ਤੁਸੀਂ ਮੈਨੂੰ ਇਹ ਦੱਸੋ, ਇਹਦਾ ਮਤਲਬ ਜੇ ਤੁਸੀਂ ਵਿਆਹ ਕੈਂਸਲ ਕਰਾ ਰਹੇ ਹੋ ਜਾਂ ਆ ਰੱਖਿਆ ਪ੍ਰੋਗਰਾਮ ਕੈਂਸਲ ਕਰਾ ਰਹੇ ਹੋ, ਇਹ ਤਾਂ ਤੁਸੀਂ ਤਾਂ ਬਹੁਤ ਵੱਡਾ ਗੁਨਾਹ ਕਰ ਰਹੇ ਹੋ।
ਹਾਂਜੀ,
ਇਹ ਤਾਂ ਬਹੁਤ ਵੱਡਾ ਗੁਨਾਹ ਆ ਜਿਹੜਾ ਮਾਫ ਕਰਨ ਯੋਗ ਹੀ ਨਹੀਂ। ਇਹ ਬੰਦਿਆਂ ਦੇ ਜਿਹੜੀ ਇਹਨਾਂ ਨੇ ਇਹ ਸਾਡੇ ਪ੍ਰਬੰਧ 'ਚ ਇਹ ਜਿਹੜਾ ਕਰਨ ਜਾ ਰਹੇ ਆ, ਇਹ ਸਾਨੂੰ ਪਤਾ ਸਰਕਾਰਾਂ ਜਿਹੜੀਆਂ ਨਾ, ਜਦੋਂ ਦਿਸਦਾ ਹੋਵੇ ਸਾਹਮਣੇ ਸ਼ੀਸ਼ਾ ਦਿਸ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਰਕਾਰ ਬਣਨ ਜਾ ਰਹੀ ਆ, ਤਾਂ ਉਹਨਾਂ ਨੇ ਇਹ ਕੀਤਿਆਂ ਕੱਖ ਨਹੀਂ ਬਣਨਾ। ਆ ਜੋ ਇਹ ਕਰ ਰਹੇ ਆ ਨਾ, ਇਹਦੇ ਨਾਲ ਕੱਖ ਨਹੀਂ ਹੋਣਾ।
ਨਹੀਂ, ਇਹ ਤੁਹਾਨੂੰ ਪੱਕਾ ਪਤਾ ਕਿ ਸਰਕਾਰਾਂ ਵੱਲੋਂ ਕੀਤਾ ਗਿਆ ਕਿ ਕੋਈ ਬੰਦਾ ਹੋਰ ਵੀ ਸ਼ਰਾਰਤ ਕਰ ਰਿਹਾ?
ਮੈਂ ਕਹਿ ਰਿਹਾ ਜੀ, ਜਿਹੜਾ ਬੰਦਾ ਨੇ ਕਿਹਾ ਉਹ ਕਹਿ ਰਿਹਾ ਮੈਨੂੰ ਡੀਸੀ ਸਾਹਿਬ ਦਾ ਹੁਕਮ ਆ ਗਿਆ। ਦੱਸੋ ਜੀ, ਡੀਸੀ ਅਸੀਂ ਬੁਕਿੰਗ ਕਰਾਤੀ, ਅਸੀਂ ਪ੍ਰਬੰਧ ਕਰ ਲਏ, ਅਸੀਂ ਹੋਰਡਿੰਗ ਬੋਰਡ ਲਵਾਤੇ, ਅਸੀਂ ਸਾਰਾ ਕੁਝ ਕਰ ਲਿਆ, ਪੰਜਾਬ 'ਚ ਸੁਨੇਹੇ ਲਾਤੇ, ਤੇ ਸਾਨੂੰ ਮੌਕੇ ਤੇ ਕਹਿ ਰਹੇ ਬੰਦ ਕਰ ਦਿਓ।
ਹੁਣ ਸੰਗਤ ਤੋਂ ਤੁਰ ਪਈ ਹੈ ਜਿੱਥੋਂ।
ਬਿਲਕੁਲ ਜੀ, ਸੰਗਤ ਆ ਰਹੀ ਹੈ, ਸੰਗਤ ਦਾ ਹੁਣੇ ਪਹੁੰਚ ਰਹੀ ਹੈ ਇੱਥੇ ਸੰਗਤ।
ਨਹੀਂ, ਹੁਣ ਕੀ ਕੀ ਤੁਸੀਂ ਕੀ ਡਿਸੀਜਨ ਕੀ ਲਿਆ?
ਕਰਾਂਗੇ ਜੀ।
ਨਹੀਂ, ਮੈਨੂੰ ਪੰਜਾਬੀ ਨਹੀਂ ਆਉਂਦੀ, ਤੁਸੀਂ ਮਾੜਾ ਜਿਹਾ ਪੜ੍ਹ ਕੇ ਸੁਣਾ ਦਿਓ, ਪਰ ਲੈਟਰ ਹੀ ਦਿਖਾ ਦਿਓ। ਚਲੋ, ਤੁਸੀਂ ਬੋਲ ਕਿਉਂ ਨਹੀਂ ਸਕਦੇ, ਕਾਰਨ ਕੀ ਹੈ ਸਰ? ਤੁਹਾਡਾ ਨਾਮ ਤਾਂ ਦੱਸ ਦਿਓ ਕੀ ਹੈ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਇੱਥੇ ਕੀ ਕੀ ਤੁਹਾਡਾ ਅਹੁਦਾ ਕੀ ਹੈ ਇੱਥੇ?
ਵੀਰੇ ਸਰਬਜੀਤ ਆ। ਸਰ ਆਊਟਸੋਰਸ ਵਾਲੇ ਆ ਜੀ, ਸਾਨੂੰ ਤਾਂ ਭੇਜਿਆ ਇਹਨਾਂ ਨੇ ਕਿ ਆ ਡੀਸੀ ਆਫਿਸ ਤੋਂ ਲੈਟਰ ਆਈ ਹੋਈ ਆ ਆ ਬੰਦ ਕਰਾਉਣ ਵਾਸਤੇ।
ਤੇ ਮਾੜਾ ਜਿਹਾ ਪੜ੍ਹ ਕੇ ਸੁਣਾ ਦਿਓ ਸਰ, ਕੋਈ ਗੱਲ ਨਹੀਂ ਸਰ, ਤੁਸੀਂ ਪੜ੍ਹ ਕੇ ਸੁਣਾ ਦਿਓ, ਆ ਜਾਓ। ਆ ਤੁਸੀਂ ਪੜ੍ਹਿਓ ਮਾੜਾ ਜਿਹਾ ਕੀ ਲਿਖਿਆ ਇਹ, ਆ ਪੜ੍ਹ ਕੇ ਸੁਣਾਓ ਕੀ ਲਿਖਿਆ ਜੀ। ਆ ਦਿਖਾਓ ਪਹਿਲਾਂ ਕੈਮਰੇ 'ਚ ਦਿਖਾ ਦਿਓ ਲੈਟਰ।
ਇਹ ਕਹਿੰਦੇ ਨੇ ਜੀ, ਇਹ ਲੈਟਰ ਆ ਜੀ ਜਿਹੜੀ ਇਹਨਾਂ ਵੱਲੋਂ ਅੱਜ ਅੱਜ ਮਤਲਬ ਕਿ ਅੱਜ ਇੱਕ ਤਰੀਕ ਆ ਤੁਹਾਡੇ ਸਾਹਮਣੇ, ਪਰ ਇਹਨਾਂ ਨੇ ਤੀਹ ਤਰੀਕ ਦੇ ਵਿੱਚ ਕੱਢੀ ਹੋਈ ਆ। ਠੀਕ ਆ ਜੀ। ਇਹ ਸਾਡੇ ਜਿਹੜੇ ਮਤਲਬ ਕਿ ਵਰਕਰ ਨੇ, ਸਾਡਾ ਬਲਾਜ ਸਿੰਘ ਧਾਲੀਵਾਲ ਵੱਲੋਂ ਬੁਕਿੰਗ ਕਰਾਈ ਗਈ ਸੀ ਤੇ ਉਹਨਾਂ ਨੂੰ ਇਹਨਾਂ ਲੈਟਰ ਕੱਢੀ ਗਈ ਹੈ। ਮੀਮੋ ਨੰਬਰ ਹੈਗਾ ਅਠਵੰਜਾ ਬਵੰਜਾ, ਵਿਸ਼ਾ ਹੈਗਾ ਬੀ ਆਰ ਐਸ ਨਗਰ ਬਲਾਕ ਆਈ ਵਿੱਚ ਕਮਿਊਨਿਟੀ ਸੈਂਟਰ ਦੀ ਮਿਤੀ ਇੱਕ ਦਸ ਪੱਚੀ ਦੀ ਬੁਕਿੰਗ ਕੈਂਸਲ ਕਰਨ ਸੰਬੰਧੀ।
ਅੱਛਾ ਜੀ,
ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਨੂੰ ਦੱਸਿਆ ਜਾਂਦਾ ਕਿ ਮਾਣਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਹੁਕਮਾਂ ਮੁਤਾਬਕ ਇਸ ਕਮਿਊਨਿਟੀ ਸੈਂਟਰ ਪੀਏ ਵਿੱਚ ਲੱਗਣ ਵਾਲੇ ਸਰਸ ਮੇਲੇ ਦੀਆਂ ਟੀਮਾਂ, ਪੁਲਿਸ ਮੁਲਾਜ਼ਮਾਂ ਦੇ ਠਹਿਰਨਾ ਹੈ। ਇਸ ਲਈ ਹਾਲ ਦੀ ਘੜੀ ਵਿੱਚ ਆਪ ਦੀ ਬੁਕਿੰਗ ਨੂੰ ਤੁਰੰਤ ਪ੍ਰਭਾਵ ਤੋਂ ਕੈਂਸਲ।
ਇਹ ਇਹਦੇ ਵਿੱਚ ਇਹ ਵੀ ਦਿਖਾਇਆ ਗਿਆ ਕਿਹਨੂੰ ਨੋਟ ਕਿਹਨੂੰ ਕਰਾਇਆ, ਨਾਮ ਕੀ ਉਹਦਾ?
ਨਹੀਂ, ਕਿਸੇ ਦੇ ਬ- ਬਲਾਜ ਸਿੰਘ ਧਾਲੀਵਾਲ ਜਿਹੜੇ ਸਾਡੇ ਮੈਂ ਲੁਧਿਆਣੇ ਦੇ ਮੈਂਬਰ ਨੇ।
ਅੱਛਾ, ਤੇ ਉਹ ਬੰਦੇ ਹੈ ਕਿਤੇ ਬਰਾੜ ਸਿੰਘ ਧਾਲੀਵਾਲ ਜੀ?
ਬਰਾੜ ਸਿੰਘ ਧਾਰੀਵਾਲ ਇੱਥੇ ਹੀ ਨੇ, ਉਹ ਥੋੜਾ ਮਤਲਬ ਕਿ ਮੀਟਿੰਗ ਦੇ ਸੰਬੰਧ ਵਿੱਚ ਗਏ ਨੇ ਕਿਤੇ।
ਤੇ ਉਹਨਾਂ ਨਾਲ ਤੁਸੀਂ ਗੱਲ ਕੀਤੀ ਕਿ ਤੁਹਾਨੂੰ ਨੋਟ ਕਰਾਇਆ ਸੀ?
ਨਹੀਂ, ਇਹ ਹਲੇ ਨੋਟ ਕਰਾਉਣ ਆਏ ਨੇ ਅੱਜ ਇਹ।
ਅੱਛਾ, ਨੋਟ ਕਰਵਾਉਣਾ ਹੈ।
ਹਾਂਜੀ, ਇਹ ਡੇਟ ਤੀਹ ਤਰੀਕ ਪਾਈ ਹੋਈ ਹੈ ਜੀ, ਤੀਹ ਨੂੰ, ਬਟ ਅੱਜ ਇੱਕ ਤਰੀਕ ਹੈ ਜੀ, ਇੱਕ ਦਸ।
ਤੇ ਤਰੀਕ ਕਿੰਨੀ ਪਈ ਹੋਈ ਹੈ ਇਹਦੇ 'ਚ? ਤੇ ਅੱਜ ਕਿੰਨੀ ਤਰੀਕ ਹੈ? ਮਾੜੀ ਜੀ ਫੋਨ ਤੇ ਦਿਖਾ ਦਿਓ ਵੀ ਕੋਈ ਮੰਨੇ ਚਾਹੇ ਨਾ ਮੰਨੇ, ਅੱਜ ਕਿੰਨੀ, ਫੋਨ ਤੇ ਦਿਖਾਓ ਕਿੰਨੀ ਤਰੀਕ ਹੈ। ਆ ਫੋਨ ਕੱਢ ਕੇ ਗੂਗਲ ਤੇ ਭਰੋ ਅੱਜ ਤਰੀਕ ਕਿੰਨੀ ਆ, ਵੈਸੇ ਵੀ ਦਿਖ ਜਾਣਾ ਇੱਥੋਂ। ਆ ਇੱਧਰੋਂ ਉੱਧਰ ਦਿਖਾਓ। ਆ ਕਿੰਨੀ ਕਿੰਨੀ ਤਰੀਕ ਹੈ ਬਾਈ ਇਹ?
ਇੱਕ ਤਰੀਕ ਹੈ ਜੀ ਅੱਜ।
ਇਹ ਸਹੀ ਹੈ ਟਾਈਮ? ਕੋਈ ਐਡਿਟ ਤਾਂ ਨਹੀਂ ਕੀਤਾ?
ਹਾਂਜੀ, ਬਿਲਕੁਲ। ਨਾ ਨਾ ਜੀ,
ਜਿਹੜੀ ਆ ਸ਼ਾਰਟ ਇਹ ਇਹਨਾਂ ਦਾ ਲੈਟਰ ਜਿਹੜਾ ਦਿੱਤਾ ਗਿਆ ਸੀਗਾ, ਜਿਹੜਾ ਬੋਲਿਆ ਸੀ ਬੰਦਾ, ਉਹ ਕਹਿੰਦਾ ਜੀ ਮੈਂ ਤਾਂ ਆਊਟਸੋਰਸ ਤੋਂ ਹੈਗਾ, ਇਹਨਾਂ ਨੂੰ ਲੈਟਰ ਨੋਟ ਕਰਾਉਣਾ ਹੈ, ਪਰ ਉਹਨਾਂ ਨੇ ਬਾਈਟ ਕੋਈ ਨਹੀਂ ਦਿੱਤੀ, ਕਹਿੰਦੇ ਸੀਨੀਅਰ ਆ ਰਹੇ ਆ। ਹੁਣ ਕੀ ਕੀਤਾ ਬਾਈ, ਇਕੱਠ ਕੀਤਾ ਜਾਊਗਾ ਕਿ ਕੈਂਸਲ ਕੀਤਾ ਹੁਣ?
ਨਹੀਂ ਕੀਤਾ ਜਾਊਗਾ ਜੀ ਇਕੱਠ ਸਾਡਾ, ਇੱਦਾਂ ਸਾਡੀ ਮੀਟਿੰਗ ਆ, ਸਾਨੂੰ ਮੀਟਿੰਗ ਨੂੰ ਸੰਪੂਰਨ ਕੀਤਾ ਜਾਊਗਾ। ਠੀਕ ਹੈ ਜੀ, ਇਦਾਂ ਥੋੜੀ ਹੁੰਦਾ ਮੌਕੇ ਤੇ ਜੇ ਚਿੜੇ ਜੀ ਪਾ ਚਿੜੀਏ ਮਰ ਜਾ। ਇਹ ਜਦੋਂ ਕਹਿਣ ਚੱਕ ਲਓ ਤੇ ਜਦੋਂ ਕਹਿਣ ਰੱਖ ਲਓ। ਅਸੀਂ ਬੁਕਿੰਗ ਦਿੱਤੀ, ਪੈਸੇ ਦਿੱਤੇ ਆ, ਪਹਿਲਾਂ ਦਿੱਤੇ ਆ ਤਿੰਨ ਦਿਨ। ਠੀਕ ਹੈ ਜੀ।
ਲੱਗਦਾ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਊਗੀ ਬਾਈ?
ਬਿਲਕੁਲ। ਆ ਸਾਡੇ ਵੱਲੋਂ ਨਹੀਂ ਕੀਤੀ ਜਾ ਰਹੀ, ਇਹਨਾਂ ਵੱਲੋਂ ਜ਼ਰੂਰ ਕੀਤੀ ਜਾਏ, ਕਿਉਂਕਿ ਭਾਜੀ ਤੁਸੀਂ ਇੱਕ ਗੱਲ ਸੁਣੋ, ਅਠਾਈ ਤਰੀਕ ਨੂੰ ਅਸੀਂ ਬੁਕਿੰਗ ਕਰਾ ਗਏ ਸੀ, ਉਨੱਤੀ ਨੂੰ ਸਾਨੂੰ ਇਹਨਾਂ ਨੇ ਸਲਿੱਪ ਦਿੱਤੀ ਹੈ, ਠੀਕ ਹੈ ਜੀ।
ਹਾਂ, ਮਤਲਬ ਸ਼ਰਾਰਤੀ ਸ਼ਰਾਰਤੀ ਜਿਹੜੇ ਨੇ
ਤੇ ਅੱਜ ਲਾ ਲਓ ਤੀਹ ਤੇ ਇੱਕ, ਮਤਲਬ ਚਾਰ ਦਿਨ ਤਾਂ ਹੋ ਹੀ ਗਏ ਸੀ। ਚਾਰ ਦਿਨਾਂ 'ਚ ਅਠਾਈ ਨੂੰ ਹੋਈ ਸੀ, ਉਨੱਤੀ ਨੂੰ ਮਨਾ ਕਰ ਦਿੰਦੇ, ਤੀਹ ਨੂੰ ਮਨਾ ਕਰ ਦਿੰਦੇ। ਤੇ ਹੁਣ ਜੇ ਖੜੇ ਪੈਰ ਉਹੀ ਗਿਆਰਾਂ ਵਜੇ ਆ ਲਓ ਜੀ, ਆ ਸਮਾਂ ਹੋਇਆ ਗਿਆਰਾਂ ਵੱਜ ਕੇ ਨੌ ਮਿੰਟ, ਹਜੇ ਨੌ ਦਸ ਮਿੰਟ ਹੀ ਹੋਏ ਹੋਣੇ ਆਪਾਂ ਨੂੰ ਵਾਰਤਾਲਾਪ ਕਰਦੇ ਹੋ। ਤੇ ਇਹਦੇ ਡਿਊਰੇਸ਼ਨ ਦੇ ਵਿੱਚ ਟਾਈਮ ਦੇ ਇਹਨਾਂ ਨੇ ਆ ਕੇ ਜੋ ਪਤਾ ਲੱਗਿਆ ਵੀ ਹਾਂਜੀ ਵੀ ਆਹ ਸਮਾਂ ਆ ਗਿਆ ਇਹਨਾਂ ਦਾ ਮੀਟਿੰਗ ਕਰਨ ਦਾ, ਤੇ ਇਹਨਾਂ ਨੇ ਵਿੱਚ ਆ ਕੇ ਹੁਣ ਮਤਲਬ ਕਿ ਕਰਨਾ ਸ਼ੁਰੂ ਕਰਤਾ ਜੀ ਬੰਦ ਕਰੋ, ਅਸੀਂ ਮੀਟਿੰਗ ਨਹੀਂ ਹੋਣ ਦੇਣੀ, ਮੀਟਿੰਗ ਨੂੰ ਕੈਂਸਲ ਕਰੋ। ਹੁਣ ਤੁਸੀਂ ਵੀ ਦੇਖ ਸਕਦੇ ਹੋ ਸਾਰਾ ਸੈਟਅਪ ਹੋਇਆ ਹੋਇਆ, ਠੀਕ ਹੈ ਜੀ। ਵਾਰਸ ਪੰਜਾਬ ਦੇ ਜਿਹੜੇ ਜਥੇਬੰਦੀ ਦੇ ਮੋਹਤਬਰ ਬੰਦੇ ਨੇ, ਜਿਹੜੇ ਵਰਕਰਸ ਨੇ, ਉਹ ਸਾਰੇ ਇੱਥੇ ਇਕੱਠੇ ਹੋਣਾ ਸ਼ੁਰੂ ਹੋ ਚੁੱਕੇ ਨੇ।
ਮੋਦਵਾਰ ਨੇ। ਪੰਜਾਬ ਦੇ ਸੁਪਰੀਮੋ ਸੇ ਤਰਸੇਮ ਸਿੰਘ ਸਾਡੇ ਨਾਲ ਮੌਜੂਦ ਨੇ, ਜਸਕਰਨ ਸਿੰਘ ਕਾਨ ਸਿੰਘ ਵਾਲਾ ਮੌਜੂਦ ਨੇ, ਨਾਲ ਹੋਰ ਵੀ ਮੋਤਬਾਰ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਕਿ ਜਿਹੜਾ ਅੱਜ ਦਾ ਇਕੱਠ ਕੀਤਾ ਹੈ ਤੇ ਕਿੰਨਾ ਕੁ ਜ਼ਿਆਦਾ ਇਹ ਪ੍ਰਭਾਵ ਰਹੇਗਾ ਪੰਜਾਬ ਦੇ ਵਿੱਚ। ਤਰਸੇਮ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਹਰੀ ਫਤਿਹ ਜੀ।
ਸਰ, ਇੱਕ ਗੱਲ ਦੱਸੋ, ਜਿਹੜਾ ਤੁਸੀਂ ਅੱਜ ਇਕੱਠ ਕੀਤਾ ਕਿਸ ਮਕਸਦ ਨਾਲ ਕੀਤਾ ਹੈ ਜਿਹੜਾ ਇਕੱਠ ਹੈਗਾ?
ਇਹ ਇਕੱਠ ਨਹੀਂ, ਅਸੀਂ ਤੇ ਛੋਟਾ ਜਿਹਾ ਪ੍ਰੋਗਰਾਮ ਕੀਤਾ ਸੀ। ਇਹ ਜਿਹੜੇ ਸਾਡੇ ਪਾਰਟੀ ਨਾਲ ਨਵੇਂ ਬੰਦੇ ਮਿਲਣਾ ਚਾਹ ਰਹੇ ਸੀ, ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਜਿਹੜੀਆਂ ਦੂਜੀਆਂ ਪਾਰਟੀਆਂ 'ਚ ਚੰਗਾ ਇਮਾਨਦਾਰੀ ਨਾਲ ਕੰਮ ਕਰਦੀਆਂ ਸੀ, ਉੱਥੇ ਉਹਨਾਂ ਦੀ ਕੋਈ ਕਦਰ ਨਹੀਂ ਪਈ ਤੇ ਉਹ ਸਾਡੇ ਨਾਲ ਆ ਰਹੇ ਆ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ, ਉਹਨਾਂ ਨੂੰ ਆਪਣੀ ਪਾਰਟੀ 'ਚ ਸ਼ਮੂਲੀਅਤ ਵਾਸਤੇ ਇਕੱਠੇ ਹੋਏ ਸੀ, ਪਰ ਉਹ ਉਹਦੇ 'ਚ ਵੀ ਬਹੁਤ ਵੱਡਾ ਇਕੱਠ ਹੋ ਗਿਆ। ਇਸ ਕਰਕੇ ਅਸੀਂ ਇਹ ਜਿਹੜੀ ਸਾਡੀ ਟੀਮ ਹੈ ਇੱਥੇ ਲੁਧਿਆਣੇ ਦੀ ਕੰਮ ਕਰਦੀ, ਜਿਨ੍ਹਾਂ ਨੇ ਇਕੱਠ ਕਰਨ ਵਿੱਚ ਪੂਰੇ ਪ੍ਰਬੰਧ ਕੀਤੇ, ਤੇ ਉਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਕਿ ਉਹਨਾਂ ਦਿਨ ਰਾਤ ਮਿਹਨਤ ਕਰਕੇ ਇਹ ਇਹਨਾਂ ਲੋਕਾਂ ਨੂੰ ਆਪਣੀ ਪਾਰਟੀ ਨਾਲ ਜੋੜ।
ਤਰਸੇਮ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਤੁਹਾਡਾ ਇਕੱਠ ਹੋਣਾ ਸੀ ਉਸ ਤੋਂ ਪਹਿਲਾਂ ਇਸ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਕਹਿੰਦੇ ਕੈਂਸਲ ਕਰ ਦਿੱਤਾ ਹੈ ਜਿਹੜਾ ਕਮਿਊਨਿਟੀ ਸੈਂਟਰ ਤੁਸੀਂ ਬੰਦ ਕਰਵਾਇਆ, ਬੁੱਕ ਕਰਵਾਇਆ ਸੀ, ਉਹ ਕਹਿੰਦੇ ਵੀ ਬੰਦ ਕਰੋ, ਪ੍ਰੋਗਰਾਮ ਹੋਣਾ ਨਹੀਂ ਹੈ। ਇਹਦੇ ਬਾਰੇ ਤੁਹਾਡੀ ਕੀ ਖਿਆਲ ਹੈ?
ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਪੰਜਾਬ ਦੀਆਂ ਸਰਕਾਰ ਨੂੰ, ਬਾਕੀ ਦੂਜੀਆਂ ਧਿਰਾਂ ਨੂੰ ਵੀ ਇਹੋ ਜਿਹਾ ਡਰ ਪਿਆ ਕਿ ਆਉਣ ਵਾਲਾ ਸਮਾਂ ਜਿਹੜਾ ਇਸ ਪਾਰਟੀ ਦਾ, ਇਸ ਕਰਕੇ ਉਹਨਾਂ ਦੀਆਂ ਗਤੀਵਿਧੀਆਂ ਨੂੰ ਕਿਸੇ ਵੀ ਤਰੀਕੇ ਨਾਲ ਰੋਕਿਆ ਜਾਵੇ। ਸਾਡੇ ਜਿਹੜੇ ਨੌਜਵਾਨ ਵਰਕਰ ਅੱਗੇ ਆਉਂਦੇ ਆ ਜਾਂ ਜਿਹੜੇ ਸਾਡੇ ਆਗੂ ਆ, ਉਹਨਾਂ ਨੂੰ ਵੀ ਸੀਆਈਡੀ ਵੱਲੋਂ ਹੋਰ ਤਰੀਕਿਆਂ ਨਾਲ ਉਹਨੂੰ ਡਰਾ ਧਮਕਾ ਕੇ ਘਰਾਂ 'ਚ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਫਿਰ ਵੀ ਸਾਡੇ ਪੰਜਾਬ ਦੇ ਜਿਹੜੇ ਬਹਾਦਰ ਲੋਕ ਆ, ਉਹ ਇਹੋ ਜਿਹੀਆਂ ਧਮਕੀਆਂ ਦੀਆਂ, ਇਸ ਜਿਹੀਆਂ ਚੀਜ਼ਾਂ ਦੀ ਪਰਵਾਹ ਨਹੀਂ।
ਕਹਿੰਦੇ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਨਾਮ ਦੀ ਸੁਨਾਮੀ ਆਈ, ਲੋਕ ਨੇ ਲੋਕਾਂ ਨੇ ਬੜਾ ਪਿਆਰ ਦਿੱਤਾ, ਜਦੋਂ ਐਦਾਂ ਦੇ ਕਦੇ ਹੋਇਆ ਨਹੀਂ ਸੀ ਏਡੀ ਵੱਡੀ ਲੀਡ ਨਾਲ ਕੋਈ ਬੰਦਾ ਐਮਪੀ ਜਿੱਤਿਆ ਹੋਵੇ। ਪੰਜਾਬ ਦੇ ਵਿੱਚ ਉਹ ਅੰਮ੍ਰਿਤਪਾਲ ਦਾ ਰੁਤਬਾ ਬਣ ਗਿਆ ਕਿ ਪੂਰਾ ਉਹਨੂੰ ਵਰਲਡ ਜਾਣਨ ਲੱਗ ਗਿਆ ਤੇ ਐਨਐਸਏ ਲਾ ਕੇ ਅੰਦਰ ਭੇਜ ਦਿੱਤਾ ਗਿਆ। ਕਿੰਨਾ ਕੁ ਡਰ ਸਰਕਾਰਾਂ ਦੇ ਵਿੱਚ ਪੈਦਾ ਹੋ ਚੁੱਕਿਆ ਹੈ ਕਿ ਸਰਕਾਰਾਂ ਡਰਦੀਆਂ ਕਿਉਂ ਨੇ? ਕਿਉਂਕਿ ਚੋਰ ਨੇ ਉਹਨਾਂ ਦਿਲ 'ਚ ਕਿ ਕੋਈ ਘਪਲੇਬਾਜ਼ੀ ਦਾ ਮਕਸਦ ਇਹਨਾਂ ਦਾ?
ਨਹੀਂ, ਉਹ ਤੇ ਚੀਜ਼ ਹੈ ਕਿ ਉਹ ਜਿਹੜਾ ਰਾਜ ਭਾਗ ਉਹਨਾਂ ਦੇ ਕਈ ਤਰ੍ਹਾਂ ਤੋਂ ਮਾਣਨ ਦੀ ਇੱਛਾ ਵਾ, ਉਹਨਾਂ ਦੀ ਪਕੜ ਆ ਲੋਕਾਂ ਨੂੰ ਲੁੱਟਣ ਦੀ, ਕੁੱਟਣ ਦੀ, ਉਹ ਨਾ ਉਹ ਉਹ ਚੀਜ਼ ਤੋਂ ਪੰਜਾਬ ਬਾਹਰ ਨਿਕਲ ਰਿਹਾ ਅੰਮ੍ਰਿਤਪਾਲ ਦੇ ਆਉਣ ਨਾਲ, ਦੀਪ ਸਿੱਧੂ ਦੇ ਆਉਣ ਨਾਲ। ਇਸ ਕਰਕੇ ਉਹ ਚੀਜ਼ ਉਹ ਚੀਜ਼ ਨੂੰ ਰੋਕਣ ਵਾਸਤੇ ਸਾਰੀਆਂ ਚੀਜ਼ਾਂ, ਸਾਰੀਆਂ ਧਿਰਾਂ ਇਕੱਠੇ ਹੋ ਕੇ ਇਹ ਚੀਜ਼ ਕਰ ਰਹੀਆਂ ਕਿ ਪੰਜਾਬ ਦੇ ਲੋਕਾਂ 'ਚ ਅਸੀਂ ਨਸ਼ਾ ਵੇਚ ਸਕੀਏ, ਨੌਜਵਾਨੀ ਨੂੰ ਗਲਤ ਪਾਸੇ ਲਾ ਸਕੀਏ, ਕਿਸਾਨਾਂ ਦੀਆਂ ਜ਼ਮੀਨਾਂ ਖੋਹ ਸਕੀਏ।
ਸਰ
ਇਹ ਸਾਰੇ ਤਾਂ ਹੀ ਹੋ ਸਕਦੀਆਂ ਕਿ ਜੇ ਕੋਈ ਇੱਥੇ ਕੋਈ ਯੋਗ ਲੀਡਰਸ਼ਿਪ ਨਾ ਹੋਵੇ। ਆਪਾਂ
ਜੀ ਸਰ, ਆਖਰੀ ਤੁਹਾਡੇ ਸਵਾਲ ਹੈ ਕਿ ਤੁਸੀਂ ਉਸ ਦੌਰ ਦੇ ਵਿੱਚ ਅੰਮ੍ਰਿਤਪਾਲ ਨੂੰ ਜਿਤਾਇਆ ਗਿਆ ਜਦੋਂ ਦਾਰੂ ਦੀਆਂ ਬੋਤਲਾਂ ਤੇ ਬੀੜੀਆਂ ਦੇ ਬੰਡਲਾਂ ਵਿੱਚ ਲੋਕ ਵੇਟਾਂ ਵੇਚ ਦਿੰਦੇ ਸੀ। ਅੱਜ ਉਹ ਦੌਰ ਹੈ ਕਿ ਅੰਮ੍ਰਿਤਪਾਲ ਜੀ ਇੰਨੇ ਕੁ ਜ਼ਿਆਦਾ ਵੱਡੇ ਮਾਰਜਨ ਦੇ ਨਾਲ ਜਿੱਤੇ ਸੀ, ਪਰ ਫਿਰ ਵੀ ਐਨਐਸਏ ਇਹਨਾਂ ਦੀ ਐਨਐਸਏ ਹਟਾਉਣ ਦਾ ਕੋਈ ਨਾਮ ਨਹੀਂ ਲੈ ਰਹੀ ਸਰਕਾਰ।
ਮੇਰਾ ਖਿਆਲ ਹੈ ਕਿ ਇਹ ਵੀ ਇਤਿਹਾਸ 'ਚ ਬਹੁਤ ਪਹਿਲੀ ਵਾਰ ਵਾਪਰ ਰਿਹਾ ਕਿ ਜਿਹੜੇ ਕਿ ਆਮ ਲੋਕਾਂ 'ਚ ਇੱਕ ਧਾਰਨਾ ਬਣ ਚੁੱਕੀ ਸੀ ਕਿ ਇਲੈਕਸ਼ਨਾਂ ਬਹੁਤ ਵੱਡੇ ਪੈਸੇ ਤੋਂ, ਬਹੁਤ ਵੱਡੀ ਗੁੰਡਾਗਰਦੀ ਤੋਂ ਬਿਨਾਂ ਨਹੀਂ ਜਿੱਤੀਆਂ ਜਾ ਸਕਦੀਆਂ, ਪਰ ਪੰਜਾਬ ਦੇ ਲੋਕਾਂ ਨੇ ਬਿਨਾਂ ਪੈਸਾ ਖਰਚਿਆਂ, ਬਿਨਾਂ ਕੋਈ ਨਸ਼ਾ, ਬਿਨਾਂ ਲੋਭ ਲਾਲਚ ਤੋਂ ਇਹ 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 ਜਿਹੜੀ ਇਲੈਕਸ਼ਨ ਉਹ ਉਹਨਾਂ ਨੇ ਜਿਤਾਈ। ਉਹ ਤੋਂ ਇੱਕ ਨਵੀਂ ਆਸ ਦੀ ਕਿਰਨ ਕਿ ਜਿਹੜੇ ਲੋਕਾਂ ਨੂੰ ਵੋਟਾਂ ਖਰੀਦ ਕੇ ਲੋਕਾਂ ਦੀਆਂ ਰਾਜ ਭਾਗ ਮਾਣਦੇ ਸੀ, ਉਹਨਾਂ ਵਾ ਉਹ ਉਹਨਾਂ ਨੂੰ ਇਹੋ ਫਿਕਰ ਪਿਆ ਹੋਇਆ।
ਜੀ, ਬਹੁਤ ਬਹੁਤ ਸ਼ੁਕਰੀਆ। ਜਸਕਰਨ ਸਿੰਘ ਸਾਡੇ ਨਾਲ ਮੌਜੂਦ ਨੇ। ਸਰ, ਕਿੱਦਾਂ ਦੇਖਦੇ ਹੋ ਜੀ ਐਡਾ ਵੱਡੀ ਮਾਤਰਾ ਦੇ ਵਿੱਚ ਇਕੱਠ ਹੋਇਆ, ਕੀ ਲੱਗਦਾ ਤੁਹਾਨੂੰ ਸਰ?
ਬਾਪੂ ਜੀ ਹਮਾਰੀ ਕਿਰਪਾ ਕਰੋ।
ਸਰ
ਪ੍ਰਮਾਣ ਨੂੰ ਪ੍ਰਤੱਖ ਦੀ ਲੋੜ ਨਹੀਂ ਹੁੰਦੀ।
ਜੀ ਜੀ ਜੀ
ਕੂੜ ਨਕੁੱਟੇ ਨਾਨਕਾ ਓੜਕ ਸੱਚ ਰਹੀ। ਪਹਿਲਾਂ ਨੇ ਸਾਰਿਆਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਨੂੰ ਇਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ, ਨਾ ਉਹਨਾਂ ਦੇ ਕੋਲੋਂ ਬੰਬ ਫੜੀ, ਨਾ ਤੋਪ ਫੜੀ, ਕੁਛ ਨਹੀਂ ਕੀਤੇ।
ਜੀ
ਉਹਨਾਂ ਨੇ ਕਿਸੇ ਹਿੰਦੂ ਨੂੰ ਨਹੀਂ ਤੰਗ ਕੀਤਾ, ਮੁਸਲਮਾਨ ਨੂੰ ਨਹੀਂ ਤੰਗ ਕੀਤਾ, ਈਸਾਈ ਨੂੰ ਨਹੀਂ ਤੰਗ ਕੀਤਾ, ਪ੍ਰੈਸ ਨੂੰ ਨਹੀਂ ਤੰਗ ਕੀਤਾ, ਸਾਰੇ ਨੂੰ ਕਲਾਵੇ ਦੇ ਵਿੱਚ ਲਿਆ।
ਜੀ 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 ਪਰ ਉਹਨਾਂ ਨੂੰ ਲੱਗਦਾ ਕੁੱਟ ਲਿਆ, ਬੁਕਲਾਵੇ ਚ ਲਿਆ ਤਾਂ।
ਉਹ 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 ਉਹਦੇ ਤਾਂ ਹਾਰਡ ਲਾਈਨਰ ਕਹਿਤਾ, ਅੱਤਵਾਦੀ ਕਹਿਤਾ, ਵੱਖਵਾਦੀ ਕਹਿਤਾ, ਪਰ ਲੋ ਸੰਗਤਾਂ ਨੇ ਕੀ ਕਿਹਾ?
ਜੀ ਜੀ ਹੂੰ
ਸੰਗਤਾਂ ਨੇ ਉਹਦਾ ਜਵਾਬ ਬੜੀ ਦਲੀਲ ਨਾਲ ਦੇਤਾ। ਉਹਨਾਂ ਨੇ ਪਹਿਲਾਂ ਕਹਿੰਦੇ ਉਹ ਐਮਪੀ ਖੜ੍ਹ ਨਹੀਂ ਸਕਦਾ, ਫੇਰ ਕਹਿੰਦੇ ਕਾਗਜ਼ ਰੱਦ ਹੋ ਜਾਣਗੇ, ਫੇਰ ਕਹਿੰਦੇ ਜੀ ਇਹ ਜਿੱਤ ਨਹੀਂ ਸਕਦਾ।
ਜੀ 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 ਜੀ
ਉਹ ਜਿੱਤ ਵੀ ਗਿਆ, ਉਹ ਐਮਪੀ ਵੀ ਬਣ ਗਿਆ। ਇਹਨਾਂ ਨੇ ਗਲਤ ਪਾਲਿਸੀ ਨਾਲ ਉਹਨਾਂ ਨੇ ਡਿਬਰੂਗੜ੍ਹ ਭੇਜਿਆ, ਪੰਜਾਬ ਦੇ ਲੋਕਾਂ ਨੇ ਪਾਰਲੀਮੈਂਟ ਭੇਜਤਾ।
ਭੇਰਦਾ ਜੀ, ਭੇਰਦਾ
ਦੂਜੇ ਪਾਸੇ ਜੇ ਦਲੀਲ ਨਾਲ ਗੱਲ ਕਰੀਏ, ਹੁਣ ਕੀ ਹੈ? ਹੁਣ ਕਹਿੰਦੇ ਏਕਤਾ ਏਕਤਾ ਏਕਤਾ। ਏਕਤਾ ਚੰਗੀ ਗੱਲ ਹੈ, ਏਕਤਾ ਕਿਹੜਾ ਕੋਈ ਜਥੇਬੰਦੀ ਹੈ, ਏਕਤਾ ਤਾਂ ਕੀਤਿਆਂ ਹੁੰਦੀ ਹੈ।
ਜੀ।
ਹੁਣ ਜੇ ਸੰਗਤ ਬੰਨਿਓ ਵੇਖੀਏ, ਸੰਗਤ ਨੇ ਤਾਂ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਏਕਤਾ ਕਰਤੀ ਹੈ, ਏਕਤਾ ਕਰਤੀ ਹੈ।
ਜੀ ਜੀ
ਤੇ ਬਾਕੀ ਜਿਹੜੇ ਸਾਰੇ ਹੈ ਅੱਜ ਦੇ ਇਕੱਠ ਵਿੱਚ ਸਾਰਿਆਂ ਨੇ ਏਕਤਾ ਕਰਕੇ ਸਾਰੇ ਕੌਮਾਂ ਦੇ ਬੰਦੇ ਆ ਗਏ ਆ। ਇਸ ਕਰਕੇ ਵੀਹ ਸੌ ਸਤਾਈ ਚ ਅੰਮ੍ਰਿਤਪਾਲ ਭਾਰੀ ਲੀਡ ਨਾਲ ਜਿੱਤੂਗਾ ਤੇ ਉਹ ਪੰਜਾਬ ਦਾ ਮੁੱਖ ਮੰਤਰੀ ਬਣੂਗੇ ਬਣੂਗਾ।
ਬਾਈ ਜੀ ਬਾਈ ਜੀ ਮੈਂ ਇੱਕ ਇੱਕ ਗੱਲ ਕਾਹਨ ਸਿੰਘ ਵਾਲਾ ਜੀ, ਇਹਨਾਂ ਦੀ ਚੱਪਲਾਂ ਮੈਂ ਨੋਟਿਸ ਕੀਤੀ ਆ ਵੀ ਐਮਪੀ ਦਾ ਪਿਓ ਹੋਵੇ ਤੇ ਇਦਾਂ ਆਵੇ ਬੜੀ ਸਾਦਗੀ ਦੇ ਨਾਲ। ਲੋਕ ਮਤਲਬ ਕਿੱਦਾਂ ਦਾ ਮੈਸੇਜ ਆਣਾ, ਤੁਸੀਂ ਦੇਖੋ ਸਮਾਜ ਦੇ ਵਿੱਚ ਵਾਕਈ ਇਦਾਂ ਦੀ ਸਰਕਾਰ ਆਉਣੀ ਚਾਹੀਦੀ ਹੈ।
ਇਹ ਸਾਦਗੀ ਤਾਂ ਹੈ, ਸਾਦਗੀ ਤਾਂ ਕਰੀ ਫਿਰਦੀ ਹੈ।
ਮੈਂ ਮੈਂ ਇੱਕ ਵਾਰ ਦੇਖੋ, ਇੱਕ ਮਿੰਟ ਦੇਖੋ, ਇਹਨਾਂ ਜੋੜੇ ਦਿਖਾਓ ਥੱਲੋਂ ਦੀ, ਦੇਖੋ ਬਿਲਕੁਲ ਸਿੰਪਲ ਚੱਪਲਾਂ ਦੇ ਵਿੱਚ ਆਏ ਨੇ ਬਾਈ ਜੀ ਤਰਸੇਮ ਸਿੰਘ ਆ। ਦੇਖੋ ਜੀ, ਬਿਲਕੁਲ ਮੈਂ ਕਹਿੰਦਾ ਕੋਈ ਫੂਫ ਵਾਲੀ ਗੱਲ
ਜਾ ਤੁਸੀਂ ਜਾ ਕੇ ਘਰੇ ਵੇਖੋ ਕਿੱਥੇ ਬੈਠਦੇ ਆ, ਕਿਵੇਂ ਮਿਲਦੇ ਆ, ਇਹ ਦੇਖੋ।
ਨਹੀਂ ਤਾਂ ਇੰਨੀ ਇੰਨੀ ਸਿਕਿਉਰਿਟੀ ਨਹੀਂ ਮਾਨ ਹੁੰਦੀ ਲੋਕਾਂ ਦੀ।
ਨਾ ਨਹੀਂ ਨਹੀਂ,
ਸਰ, ਕੀ ਮੈਸੇਜ ਕੀ ਹੈ ਆਵਾਮ ਦੇ ਲਈ?
ਆਵਾਮ ਦੇ ਦੇ ਲਈ ਹੈ ਕਿ ਭਾਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਪਰਖਿਆਂ ਨੂੰ ਨਾ ਪਰਖੋ ਤੇ ਪੰਜਾਬ ਤੇ ਪੰਥ ਪੰਜਾਬ ਤੇ ਸਾਰਿਆਂ ਨੂੰ ਬਚਾਉਣ ਦੇ ਲਈ ਇੱਕ ਮੁੱਠ ਹੋ ਕੇ ਪਾਰਟੀਬਾਜ਼ੀ ਤੋਂ, ਜਾਤ ਬਰਾਦਰੀ ਤੋਂ ਉੱਪਰ ਉੱਠ ਕੇ ਅੰਮ੍ਰਿਤਪਾਲ ਮਾਨ ਨਾਲ ਚੱਲੋ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਹੁਣ ਸੁਖਬੀਰ ਹੋਰੀ ਕਹਿੰਦੇ ਆ ਮੈਨੂੰ ਵੋਟਾਂ ਪਾ ਦਿਓ, ਹੈ ਮੈਂ ਤੁਹਾਡਾ ਬੰਦੀ ਛੱਡ ਦੂੰ।
ਜੀ ਹੂੰ
ਕਹਿੰਦੇ ਮੈਨੂੰ ਮੁੱਖ ਮੰਤਰੀ ਬਣਾ ਦਿਓ, ਕਹਿੰਦਾ ਮੈਂ ਜੀ ਕਰਜ਼ਾ ਮਾਫ ਕਰ ਦੂੰ। ਕਹਿੰਦਾ ਮੈਨੂੰ ਵੋਟਾਂ ਪਾ ਦਿਓ, ਮੈਂ ਕਹਿੰਦਾ ਚਿੱਟੇ ਵਾਲੇ ਖਤਮ ਕਰ ਦੂੰ।
ਹੂੰ
ਕਿਹਾ ਨਾ ਤੇ ਕੀ ਗੱਲ, ਸਾਨੂੰ ਵੋਟਾਂ ਪਾ ਦਿਓ, ਅਸੀਂ ਨਹੀਂ ਕਰ ਸਕਦੇ?
ਕਿਆ
ਉਹ ਜ਼ਿਆਦਾ ਕਰ ਦੂਗਾ।
ਜੀ ਜੀ ਤਾਂ ਪਾਰਟੀ ਦੇ ਹੋਰ ਵੀ ਸਾਡੇ ਨਾਲ ਮੋਤਬਰ ਮੌਜੂਦ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਅੱਜ ਇਕੱਠ ਕੀਤਾ ਹੈ, ਉਹ ਇਕੱਠ ਕਿਸ ਮਕਸਦ ਨਾਲ ਕੀਤਾ ਹੈ। ਕਹਿੰਦੇ ਪਾਰਟੀ ਦੇ ਵਿੱਚ ਕਈ ਲੋਕ ਜੁਆਇਨ ਵੀ ਹੋਏ ਆ। ਸਾਡੇ ਨਾਲ ਪੰਜਾਬ ਦੀਆਂ ਵੱਖਰੀਆਂ ਵੱਖਰੀਆਂ ਜਿਹੜੀ ਸ਼ਖਸੀਅਤਾਂ ਮੌਜੂਦ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਹਰਹਾਲ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਦੱਸਿਆ ਕਿ ਜਿਹੜਾ ਇਹ ਪੰਜਾਬ ਨੂੰ ਪਤਾ ਚੱਲ ਚੁੱਕਿਆ ਕਿ ਸੱਚਾਈ ਕੀ ਹੈ, ਪੰਜਾਬ ਨੂੰ ਪਤਾ ਚੱਲ ਚੁੱਕਿਆ ਕਿ ਪੰਥਕ ਪਾਰਟੀ ਆਣੀ ਪੰਜਾਬ ਦੇ ਵਿੱਚ ਕਿੰਨੀ ਜ਼ਰੂਰੀ ਹੈ। ਕਈ ਲੋਕ ਸਵਾਲ ਉਠਾਉਂਦੇ ਨੇ ਉਹਨਾਂ ਦੇ ਉੱਤੇ, ਕਈ ਲੋਕ ਕਹਿੰਦੇ ਕਿ ਬਹੁਤ ਚੰਗੇ, ਕਈ ਲੋਕ ਕਹਿੰਦੇ ਬਹੁਤ ਮਾੜੇ ਆ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਬਹਰਹਾਲ ਕੀ ਹੈ, ਸਾਡੇ ਨਾਲ ਹੋਰ ਵੀ ਮੋਤਬਰ ਮੌਜੂਦ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਅੱਜ ਇਕੱਠ ਹੋਇਆ ਤੇ ਕਿਸ ਮਕਸਦ ਦੇ ਲਈ ਹੋਇਆ।